ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਇਹ ਘਟਨਾ ਕੁਝ ਦਿਨ ਪਹਿਲਾਂ ਹੀ ਵਾਪਰੀ ਹੈ। ਮੱਧ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਉਜੈਨ। ਉਜੈਨ ਇੱਕ ਧਾਰਮਿਕ ਸਥਲ ਹੈ, ਉੱਥੇ ਬਹੁਤ ਪੁਰਾਣੇ ਪ੍ਰਾਚੀਨ ਮੰਦਿਰ ਨੇ, ਦੁਨੀਆ ਬਹੁਤ ਦੂਰੋਂ ਦੂਰੋਂ ਉੱਥੇ ਘੁੰਮਣ ਫਿਰਨ ਆਉਂਦੀ ਹੈ। ਉਸੇ ਉਜੈਨ ਦੇ ਵਿੱਚ ਇੱਕ ਤੁਲਾਹੇੜਾ ਏਰੀਆ, ਉੱਥੇ ਰਹਿਣ ਵਾਲਾ ਰਾਹੁਲ, ਜਿਹੜਾ ਕਿ ਪ੍ਰਾਪਰਟੀ ਡੀਲਰ ਹੁੰਦਾ ਹੈ, ਪ੍ਰਾਪਰਟੀ ਦਾ ਬਿਜ਼ਨਸ ਉਹਦਾ ਬਹੁਤ ਵਧੀਆ ਚੱਲਦਾ ਹੈ ਤੇ ਕਹਿ ਲਈਏ ਵੀ ਉਹਨੂੰ ਸ਼ੋਅ ਆਫ ਕਰਨ ਦੀ ਵੀ ਆਦਤ ਹੈ। ਵਧੀਆ ਗੱਡੀਆਂ ਤੇ ਘੁੰਮਣਾ, ਕੱਪੜੇ ਵਧੀਆ ਪਾਣੇ, ਸੋਨੇ ਦੀ ਚੈਨ, ਬ੍ਰੈਸਲੇਟ ਵਗੈਰਾ ਸਾਰਾ ਕੁਝ ਪਾ ਕੇ ਬੜੇ ਟੌਰ ਟੱਪੇ ਦੇ ਨਾਲ ਉਹ ਰਹਿੰਦਾ ਸੀ। ਹੁਣ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਉਹ ਸਵੇਰੇ ਰੂਟੀਨ ਦੀ ਤਰ੍ਹਾਂ ਆਪਣੇ ਘਰੋਂ ਨਿਕਲਦਾ, ਕਿਉਂਕਿ ਪ੍ਰਾਪਰਟੀ ਡੀਲਰ ਦਾ ਕੰਮ ਸੀ, ਕਦੇ ਕਿਸੇ ਨੂੰ ਸਾਈਟ ਦਿਖਾਣ ਜਾਣਾ, ਕਦੇ ਕਿਸੇ ਦੀ ਰਜਿਸਟਰੀ, ਮਤਲਬ ਇੱਕ ਤੋਰਾ ਫੇਰੀ ਵਾਲਾ ਹੀ ਕੰਮ ਸੀ। ਉਹ ਘਰੋਂ ਨਿਕਲਦਾ, ਸਾਰਾ ਦਿਨ ਬੀਤ ਜਾਂਦਾ। ਹੁਣ ਘਰਦਿਆਂ ਨੂੰ ਇਹ ਸੀ ਵੀ ਆਪਣੇ ਕੰਮ ਤੇ ਗਿਆ, ਕੀ ਪਤਾ ਕਿੱਥੇ ਗਿਆ। ਸ਼ਾਮ ਹੋ ਜਾਂਦੀ ਹੈ, ਸ਼ਾਮ ਤੋਂ ਰਾਤ ਹੋ ਜਾਂਦੀ ਹੈ। ਹੁਣ ਜਦੋਂ ਰਾਹੁਲ ਘਰ ਵਾਪਸ ਨਹੀਂ ਆਉਂਦਾ, ਫਿਰ ਉਹਨੂੰ ਫੋਨ ਕੀਤਾ ਜਾਂਦਾ, ਉਹਦਾ ਫੋਨ ਸਵਿਚ ਆਫ ਹੁੰਦਾ। ਘਰ ਦੇ ਦੁਬਾਰਾ ਦੁਬਾਰਾ ਜਦੋਂ ਫੋਨ ਕਰਦੇ ਨੇ, ਥੋੜ੍ਹਾ ਥੋੜ੍ਹਾ ਟਾਈਮ ਰੁਕ ਕੇ, ਪਰ ਫੋਨ ਸਵਿਚ ਆਫ ਹੁੰਦਾ। ਹੁਣ ਘਰਦਿਆਂ ਨੂੰ ਟੈਨਸ਼ਨ ਹੋਣੀ ਸ਼ੁਰੂ ਹੁੰਦੀ ਹੈ। ਪਹਿਲਾਂ ਉਹਨਾਂ ਨੂੰ ਲੱਗਦਾ ਵੀ ਹੋ ਸਕਦਾ ਹੈ ਕਿਤੇ ਐਸੀ ਜਗ੍ਹਾ ਤੇ ਗਿਆ ਹੋਵੇ ਜਿੱਥੇ ਕੋਈ ਨੈਟਵਰਕ ਪ੍ਰੋਬਲਮ ਹੋਵੇ, ਪਰ ਫਿਰ ਵੀ ਫੋਨ ਨਹੀਂ ਲੱਗਦਾ। ਫਿਰ ਉਹਨਾਂ ਨੂੰ ਹੁੰਦਾ ਵੀ ਸ਼ਾਇਦ ਬੈਟਰੀ ਸਵਿਚ ਆਫ ਹੋਵੇ, ਫੋਨ ਫਿਰ ਵੀ ਨਹੀਂ ਲੱਗਦਾ। ਰਾਤ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਰ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਜਾਂਦਾ, ਰਿਸ਼ਤੇਦਾਰ ਵੀ ਟਰਾਈ ਕਰਦੇ ਨੇ, ਉਹਦੇ ਜੀਜੇ, ਭੈਣਾਂ ਵਗੈਰਾ ਸਭ ਟਰਾਈ ਕਰਦੇ ਨੇ, ਪਰ ਰਾਹੁਲ ਦਾ ਫੋਨ ਨਾ ਤਾਂ ਔਨ ਹੁੰਦਾ, ਨਾ ਉਹਦੇ ਨਾਲ ਗੱਲ ਹੁੰਦੀ ਹੈ। ਉਹਨੂੰ ਆਲੇ ਦੁਆਲੇ ਲੱਭਿਆ ਜਾਂਦਾ ਜਿੱਥੇ ਜਿੱਥੇ ਉਹ ਜਾ ਸਕਦੇ ਸੀ। ਕਿਸੇ ਤਰੀਕੇ ਰਾਤ ਨਿਕਲਦੀ ਹੈ। ਸਵੇਰੇ ਉੱਠ ਕੇ ਫਿਰ ਫੋਨ ਕੀਤੇ ਜਾਂਦੇ ਨੇ, ਰਾਹੁਲ ਨਾ ਘਰ ਵਾਪਸ ਆਉਂਦਾ ਤੇ ਨਾ ਹੀ ਉਹਦਾ ਫੋਨ ਲੱਗਦਾ। ਫਿਰ ਥੋੜੀ ਦੇਰ ਬਾਅਦ ਜਿਹੜਾ ਰਾਹੁਲ ਹੈ, ਉਹਦਾ ਫੋਨ ਸਵਿਚ ਔਨ ਹੁੰਦਾ। ਹੁਣ ਆਪਾਂ ਨੂੰ ਪਤਾ ਵੀ ਜਿਹੜੇ ਆਪਾਂ ਫੋਨ ਤੇ ਫੋਨ ਕਰਦੇ ਹੋਈਏ, ਉਹ ਫੋਨ ਜੇ ਸਵਿਚ ਆਫ ਹੋਵੇ, ਜਿਵੇਂ ਸਵਿਚ ਔਨ ਹੁੰਦਾ, ਆਪਾਂ ਨੂੰ ਇੱਕ ਨੋਟੀਫਿਕੇਸ਼ਨ ਆਉਂਦੀ ਹੈ ਵੀ ਇਹ ਫੋਨ ਹੁਣ ਜਿਹੜਾ ਔਨ ਹੈ, ਤੁਸੀਂ ਫੋਨ ਕਰ ਸਕਦੇ ਹੋ। ਸਭ ਤੋਂ ਪਹਿਲੀ ਜਿਹੜੀ ਨੋਟੀਫਿਕੇਸ਼ਨ ਆਉਂਦੀ ਹੈ, ਰਾਹੁਲ ਦਾ ਜੀਜਾ ਸਤੀਸ਼ ਰਾਠੌਰ, ਉਹਨੂੰ ਨੋਟੀਫਿਕੇਸ਼ਨ ਆਉਂਦੀ ਹੈ, ਨਾਲ ਦੀ ਨਾਲ ਫੋਨ ਕਰਦਾ। ਜਿਵੇਂ ਉਹ ਫੋਨ ਕਰਦਾ, ਅੱਗੋਂ ਰਾਹੁਲ ਦੀ ਘਬਰਾਈ ਹੋਈ ਆਵਾਜ਼ ਹੁੰਦੀ ਹੈ। ਉਹਦਾ ਕਹਿਣਾ ਹੁੰਦਾ ਵੀ ਜੀਜਾ ਜੀ, ਮੇਰੇ ਘਰ ਪੰਦਰਾਂ ਲੱਖ ਰੁਪਈਆ ਪਿਆ, ਉਹ ਪੰਦਰਾਂ ਲੱਖ ਰੁਪਈਆ ਤੁਸੀਂ ਗਿਣ ਕੇ ਇਕੱਠੇ ਕਰਕੇ ਰੱਖੋ ਤੇ ਫਿਰ ਮੈਂ ਤੁਹਾਨੂੰ ਲੋਕੇਸ਼ਨ ਭੇਜਾਂਗਾ, ਤੁਸੀਂ ਉੱਥੇ ਪਹੁੰਚੋ। ਨਾ ਤਾਂ ਤੁਸੀਂ ਪੁਲਿਸ ਨੂੰ ਦੱਸਣਾ, ਨਾ ਕਿਸੇ ਹੋਰ ਨੂੰ ਦੱਸਣਾ। ਜੇ ਤੁਸੀਂ ਪੁਲਿਸ ਕੋਲ ਗਏ ਜਾਂ ਕਿਤੇ ਵੀ ਇਹ ਜਾਣਕਾਰੀ ਤੁਸੀਂ ਬਾਹਰ ਲੀਕ ਕੀਤੀ ਤਾਂ ਸਮਝੋ ਮੇਰਾ ਖਾਤਮਾ ਤੈਅ ਹੈ। ਹੁਣ ਇਸ ਤੋਂ ਬਾਅਦ ਫੋਨ ਕੱਟਿਆ ਜਾਂਦਾ ਤੇ ਜਿਹੜੇ ਸਤੀਸ਼ ਹੁੰਦੇ ਨੇ ਉਹ ਘਬਰਾ ਜਾਂਦੇ ਨੇ ਗੱਲ ਸੁਣ ਕੇ। ਉਹ ਸਾਰੀ ਗੱਲ ਘਰਦਿਆਂ ਨੂੰ ਦੱਸਦੇ ਨੇ। ਫਿਰ ਇੱਥੇ ਵਿਚਾਰ ਕੀਤਾ ਜਾਂਦਾ। ਹਾਲਾਂਕਿ ਇਹ ਵੀ ਡਰ ਹੁੰਦਾ ਹੈ ਵੀ ਜੇ ਪੁਲਿਸ ਨੂੰ ਦੱਸਿਆ ਤਾਂ ਹੋ ਸਕਦਾ ਰਾਹੁਲ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਣ, ਪਰ ਫਿਰ ਇੱਥੇ ਇੱਕ ਸਲਾਹ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਨਾਲ ਗੱਲ ਕੀਤੀ ਜਾਂਦੀ ਹੈ। ਸਾਰਾ ਕੁਝ ਪੁਲਿਸ ਦੇ ਧਿਆਨ ਦੇ ਵਿੱਚ ਲਿਆਇਆ ਜਾਂਦਾ ਹੈ। ਹੁਣ ਪੁਲਿਸ ਪਾਰਟੀ ਦਾ ਕਹਿਣਾ ਸੀ ਵੀ ਤੁਸੀਂ ਪੈਸੇ ਦੇਣ ਦਾ ਉਸੇ ਤਰੀਕੇ ਨਾਟਕ ਕਰੋ, ਉਹਨਾਂ ਨੂੰ ਕਿਸੇ ਗੱਲ ਤੋਂ ਇਨਕਾਰ ਨਾ ਕਰੋ, ਕਿਉਂਕਿ ਆਪਣੀ ਜਿਹੜੀ ਪਹਿਲੀ ਪ੍ਰਾਇੋਰਟੀ ਹੈ ਉਹ ਰਾਹੁਲ ਨੂੰ ਸੇਫ ਬਚਾਉਣਾ, ਉਦੋਂ ਬਾਅਦ ਜਿਹੜੇ ਕਿਡਨੈਪਰ ਨੇ ਉਹਨਾਂ ਤੇ ਆਪਾਂ ਹੱਥ ਪਾਵਾਂਗੇ।
ਹੁਣ ਉਸੇ ਤਰੀਕੇ ਪੈਸਾ ਇਕੱਠਾ ਕਰ ਲਿਆ ਜਾਂਦਾ ਹੈ। ਜਿਵੇਂ ਹੀ ਰਾਹੁਲ ਲੋਕੇਸ਼ਨ ਭੇਜਦਾ, ਹੁਣ ਸਤੀਸ਼ ਰਾਠੌਰ ਤੇ ਉਹਦੇ ਨਾਲ ਇੱਕ ਦੋ ਘਰ ਦੇ ਮੈਂਬਰ ਗੱਡੀ ਤੇ ਜਾਂਦੇ ਨੇ। ਪਿੱਛੇ ਲੁਕ ਛਿਪ ਕੇ ਉਹ ਤੋਂ ਕੁਝ ਦੂਰੀ ਬਣਾ ਕੇ ਪੁਲਿਸ ਦੀਆਂ ਗੱਡੀਆਂ ਚੱਲਦੀਆਂ ਨੇ। ਅੱਗੇ ਸੁੰਨਸਾਨ ਇਲਾਕੇ ਦੇ ਵਿੱਚ ਇੱਕ ਖੇਤਾਂ ਦੇ ਵਿੱਚ ਗੱਡੀ ਖੜੀ ਹੁੰਦੀ ਹੈ, ਗੱਡੀ ਰਾਹੁਲ ਦੀ ਹੁੰਦੀ ਹੈ। ਉੱਥੇ ਜਦੋਂ ਸਤੀਸ਼ ਰਾਠੌਰ ਪਹੁੰਚਦੇ ਨੇ, ਜਿਵੇਂ ਹੀ ਉੱਥੇ ਪਹੁੰਚਦੇ ਨੇ, ਜਿਹੜੇ ਉਹ ਕਿਡਨੈਪਰ ਹੁੰਦੇ ਨੇ, ਉਹ ਗੱਡੀ ਦੇ ਵਿੱਚ ਬੰਦੇ ਜੋ ਵੀ ਸੀ ਉਹ ਗੱਡੀ ਭਜਾ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਸ਼ੱਕ ਹੋ ਜਾਂਦਾ ਵੀ ਪਿੱਛੇ ਪੁਲਿਸ ਦੀਆਂ ਗੱਡੀਆਂ ਨੇ। ਹੁਣ ਪੁਲਿਸ ਉਹਨਾਂ ਦਾ ਪਿੱਛਾ ਕਰਦੀ। ਜਿਹੜੇ ਉਹ ਕਿਡਨੈਪਰ ਸੀ, ਉਹ ਕਹਿ ਲਈਏ ਵੀ ਇੱਕ ਹਾਈਫਾਈ ਡਰਾਈਵਰ ਸੀ, ਉਹ ਗੱਡੀ ਬਹੁਤ ਸਪੀਡ ਨਾਲ ਭਜਾਉਂਦਾ ਹੈ ਤੇ ਗੱਡੀ ਤਕਰੀਬਨ ਤਕਰੀਬਨ ਇਹਨਾਂ ਦੀਆਂ ਅੱਖਾਂ ਤੋਂ ਓਝਲ ਹੋ ਜਾਂਦੀ ਹੈ। ਪੁਲਿਸ ਨੇ ਵੀ ਪਿੱਛੇ ਹੀ ਗੱਡੀਆਂ ਲਾਈਆਂ ਹੁੰਦੀਆਂ ਨੇ। ਅੱਗੇ ਜਾ ਕੇ ਉਸ ਡਰਾਈਵਰ ਦਾ ਬੈਲੈਂਸ ਵਿਗੜਦਾ ਹੈ ਤੇ ਜਿਹੜੀ ਉਹ ਗੱਡੀ ਹੁੰਦੀ ਹੈ ਪਲਟ ਜਾਂਦੀ ਹੈ ਖੇਤਾਂ ਦੇ ਵਿੱਚ। ਉਸੇ ਸਮੇਂ ਉੱਥੇ ਪੁਲਿਸ ਦੀਆਂ ਗੱਡੀਆਂ ਪਹੁੰਚਦੀਆਂ ਨੇ। ਹੁਣ ਸਭ ਤੋਂ ਵੱਧ ਇਹਨਾਂ ਨੂੰ ਚਿੰਤਾ ਇਹ ਸੀ ਘਰਦਿਆਂ ਨੂੰ ਵੀ ਰਾਹੁਲ ਨੂੰ ਕੁਝ ਨਾ ਹੋ ਗਿਆ ਹੋਵੇ। ਫਟਾਫਟ ਪੁਲਿਸ ਉੱਥੇ ਪਹੁੰਚਦੀ ਹੈ, ਉਹ ਗੱਡੀ ਨੂੰ ਆਲੇ ਦੁਆਲੇ ਘੇਰ ਲਿਆ ਜਾਂਦਾ ਹੈ। ਉਹਦੇ ਵਿੱਚੋਂ ਤਿੰਨ ਲੜਕੀਆਂ ਨਿਕਲਦੀਆਂ ਨੇ, ਦੋ ਮੁੰਡੇ ਤੇ ਇਹਦੇ ਵਿੱਚ ਇੱਕ ਰਾਹੁਲ ਹੁੰਦਾ ਜਿਹਦੇ ਹੱਥ ਪੈਰ ਬੰਨੇ ਹੁੰਦੇ ਨੇ। ਰਾਹੁਲ ਸਹੀ ਸਲਾਮਤ ਹੁੰਦਾ ਹੈ। ਰਾਹੁਲ ਨੂੰ ਉਹਨਾਂ ਤੋਂ ਆਜ਼ਾਦ ਕਰਵਾਇਆ ਜਾਂਦਾ ਤੇ ਉਹਨਾਂ ਤਿੰਨ ਲੜਕੀਆਂ ਤੇ ਦੋ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਹੁਣ ਇੱਥੇ ਪੁੱਛਗਿੱਛ ਹੁੰਦੀ ਹੈ, ਰਾਹੁਲ ਤੋਂ ਵੀ ਪੁੱਛਿਆ ਜਾਂਦਾ ਤੇ ਉਹਨਾਂ ਤੋਂ ਵੀ ਪੁੱਛਿਆ ਜਾਂਦਾ ਹੈ। ਰਾਹੁਲ ਦੇ ਕਹਿਣ ਦੇ ਮੁਤਾਬਿਕ, ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜਾ ਰਾਹੁਲ ਸੀ ਉਹ ਸ਼ੋਅ ਆਫ ਤਾਂ ਕਰਦਾ ਹੀ ਕਰਦਾ ਸੀ, ਨਵੀਆਂ ਗੱਡੀਆਂ ਬਦਲਣੀਆਂ ਤੇ ਜੋ ਕੁਝ ਤੁਹਾਨੂੰ ਪਹਿਲਾਂ ਦੱਸਿਆ। ਇਹ ਇੰਸਟਾ ਤੇ ਵੀ ਇਹਦਾ ਅਕਾਊਂਟ ਸੀ। ਇੱਕ ਦਿਨ ਇੰਸਟਾ ਤੇ ਆਪ ਰੀਲਾਂ ਵਗੈਰਾ ਚੈੱਕ ਕਰਦਿਆਂ ਕਰਦਿਆਂ ਇੱਕ ਲੜਕੀ ਦੀ ਪੋਸਟ ਇਹਨੂੰ ਦਿਖਦੀ ਹੈ। ਲੜਕੀ ਕਾਫੀ ਖੂਬਸੂਰਤ ਹੁੰਦੀ ਹੈ। ਹੁਣ ਲਾਈਕ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਲੜਕੀ ਦੇ ਨਾਲ ਹੌਲੀ-ਹੌਲੀ ਚੈਟਿੰਗ ਸ਼ੁਰੂ ਹੁੰਦੀ ਹੈ। ਚੈਟਿੰਗ ਤੋਂ ਗੱਲ ਕਾਲ ਤੱਕ ਪਹੁੰਚ ਜਾਂਦੀ ਹੈ। ਇਹਨਾਂ ਦੀਆਂ ਨਜ਼ਦੀਕੀਆਂ ਕਾਫੀ ਵੱਧ ਜਾਂਦੀਆਂ ਨੇ। ਇੱਕ ਦੂਜੇ ਨੂੰ ਫੋਨ ਕਰਨਾ ਸ਼ੁਰੂ ਕਰਦੇ ਨੇ। ਫੋਨ ਫਿਰ ਵੀਡੀਓ ਕਾਲ ਦੇ ਵਿੱਚ ਬਦਲ ਜਾਂਦੇ ਨੇ। ਹੁਣ ਇਸ ਦੌਰਾਨ ਗੱਲਾਂ-ਗੱਲਾਂ ਦੇ ਵਿੱਚ ਜਿਹੜੀ ਉਹ ਲੜਕੀ ਸੀ, ਉਹਦਾ ਨਾਮ ਹੁੰਦਾ ਅਨੁਜਾ, ਉਹ ਜਬਲਪੁਰ ਦੀ ਰਹਿਣ ਵਾਲੀ ਸੀ। ਇਹਨਾਂ ਦੀਆਂ ਇੰਨੀਆਂ ਜ਼ਿਆਦਾ ਨਜ਼ਦੀਕੀਆਂ ਹੋ ਜਾਂਦੀਆਂ ਨੇ ਵੀ ਉਹਨੂੰ ਗੱਲਾਂ-ਗੱਲਾਂ ਦੇ ਵਿੱਚ ਸਾਰਾ ਕੁਝ ਇਹ ਤੋਂ ਪੁੱਛ ਲੈਂਦੀ ਹੈ ਰਾਹੁਲ ਤੋਂ ਵੀ ਇਹ ਕੀ ਕਰਦਾ ਹੈ, ਕੀ ਕੁਛ ਇਹਦੇ ਕੋਲ ਹੈਗਾ, ਇਹਦਾ ਰਹਿਣ ਦਾ ਸਟਾਈਲ ਵਗੈਰਾ ਸਾਰਾ ਕੁਝ ਤੋਂ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਪੈਸੇ ਵਾਲੀ ਪਾਰਟੀ ਹੈ ਤੇ ਪ੍ਰਾਪਰਟੀ ਦਾ ਕੰਮ ਕਰਦਾ। ਹੁਣ ਇਹ ਪਲਾਨਿੰਗ ਪੂਰੀ ਇਹਨਾਂ ਨੇ ਪਹਿਲਾਂ ਹੀ ਕੀਤੀ ਹੋਈ ਸੀ। ਉਸੇ ਤਹਿਤ ਹੁਣ ਉਸ ਘਟਨਾ ਵਾਲੇ ਦਿਨ ਰਾਹੁਲ ਨੂੰ ਬੁਲਾਇਆ ਜਾਂਦਾ ਵੀ ਮੇਰੀ ਭੈਣ ਨੇ ਜ਼ਮੀਨ ਖਰੀਦਣੀ ਹੈ ਤੇ ਕੋਈ ਵਧੀਆ ਪ੍ਰਾਪਰਟੀ ਡੀਲਰ ਹੋਵੇ ਜਿਹੜਾ ਦੱਸ ਸਕਦਾ ਹੋਵੇ ਵੀ ਇਹਦੇ ਵਿੱਚ ਇਹਦਾ ਕੋਈ ਨੁਕਸਾਨ ਤਾਂ ਨਹੀਂ। ਹੁਣ ਰਾਹੁਲ ਨੂੰ ਇਹ ਸੀ ਵੀ ਮੈਂ ਅੱਜ ਉਹਨੂੰ ਪਹਿਲੀ ਵਾਰ ਮਿਲਣਾ। ਰਾਹੁਲ ਉੱਥੇ ਪਹੁੰਚਦਾ ਤੇ ਰਾਹੁਲ ਜਦੋਂ ਉੱਥੇ ਪਹੁੰਚਦਾ, ਉਹ ਬਾਹਰ ਖੜੀ ਹੁੰਦੀ ਹੈ, ਰਾਹੁਲ ਬਾਹਰ ਨਿਕਲਦਾ, ਗੱਲਾਂ ਬਾਤਾਂ ਕਰਦੇ ਨੇ। ਉਸ ਤੋਂ ਬਾਅਦ ਗੱਡੀ ਦੇ ਵਿੱਚ ਆ ਕੇ ਬੈਠ ਜਾਂਦੇ ਨੇ ਪਿਛਲੀ ਸੀਟ ਤੇ।
ਹਜੇ ਗੱਲਬਾਤ ਕਰ ਹੀ ਰਹੇ ਹੁੰਦੇ ਨੇ, ਇੱਕ ਹੋਰ ਲੜਕੀ ਆਉਂਦੀ ਹੈ, ਉਹ ਵੀ ਇਹਨਾਂ ਦੇ ਨਾਲ ਪਿਛਲੀ ਸੀਟ ਤੇ ਬੈਠ ਜਾਂਦੀ ਹੈ। ਰਾਹੁਲ ਦੇਖਦਾ ਵੀ ਇਹ ਕੀ ਹੈ। ਉਹ ਲੜਕੀ ਆ ਕੇ ਇਹਦੇ ਨਾਲ ਹਰਕਤਾਂ ਕਰਨੀਆਂ ਸ਼ੁਰੂ ਕਰਦੀ ਹੈ, ਸਮਝ ਸਕਦੇ ਹੋ ਵੀ ਤੁਸੀਂ ਕਿਵੇਂ ਦੀਆਂ। ਫਿਰ ਇੱਕ ਲੜਕੀ ਹੋਰ ਆਉਂਦੀ ਹੈ। ਇਹ ਸਾਰੀਆਂ ਇਹਦੇ ਨਾਲ ਹਰਕਤਾਂ ਜਦੋਂ ਕਰਨੀਆਂ ਸ਼ੁਰੂ ਕਰਦੀਆਂ ਨੇ ਤਾਂ ਜਿਹੜੀ ਇੱਕ ਲੜਕੀ ਹੁੰਦੀ ਹੈ ਮੋਬਾਈਲ ਕੱਢਦੀ ਹੈ, ਮੋਬਾਈਲ ਦੇ ਵਿੱਚ ਵੀਡੀਓ ਬਣਾਈ ਜਾਂਦੀ ਹੈ, ਇਹਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ। ਹੁਣ ਇਹ ਸੀ ਉਹਨਾਂ ਦੀ ਪਲੈਨਿੰਗ ਦਾ ਇੱਕ ਪਾਰਟ। ਇੱਥੋਂ ਦੂਜਾ ਪਾਰਟ ਸ਼ੁਰੂ ਹੁੰਦਾ ਹੈ। ਦੋ ਲੜਕਿਆਂ ਦੀ ਐਂਟਰੀ ਹੁੰਦੀ ਹੈ, ਸੰਜੇ ਨਾਮ ਦਾ ਇੱਕ ਲੜਕਾ ਤੇ ਇੱਕ ਭਗਵਾਨ ਸਿੰਘ। ਜਦੋਂ ਇਹ ਆਉਂਦੇ ਨੇ, ਇਹ ਮਜ਼ਬੂਤੀ ਦੇ ਨਾਲ ਰਾਹੁਲ ਨੂੰ ਫੜਦੇ ਨੇ ਤੇ ਉਹਦੇ ਹੱਥ ਪੈਰ ਬੰਨ੍ਹ ਲਏ ਜਾਂਦੇ ਨੇ। ਫਿਰ ਉਹਨੂੰ ਕਿਹਾ ਜਾਂਦਾ ਹੈ ਵੀ ਜਾਂ ਤਾਂ ਸਾਨੂੰ ਪੰਜਾਹ ਲੱਖ ਰੁਪਈਆ ਦੇ ਤੇ ਜਾਂ ਫਿਰ ਅਸੀਂ ਤੇਰੀਆਂ ਵੀਡੀਓ ਵਾਇਰਲ ਕਰਾਂਗੇ ਤੇ ਉਸ ਤੋਂ ਬਾਅਦ ਤੇਰਾ ਵੀ ਖਾਤਮਾ ਪੱਕਾ, ਤੈਨੂੰ ਅਸੀਂ ਜਾਨੋਂ ਮਾਰ ਦਾਂਗੇ। ਰਾਹੁਲ ਘਬਰਾ ਜਾਂਦਾ। ਫਿਰ ਇਹਨਾਂ ਦੀ ਗੱਲਬਾਤ ਚੱਲਦੀ ਹੈ। ਫਿਰ ਪੱਚੀ ਲੱਖ ਦੇ ਵਿੱਚ ਸੌਦਾ ਤੈਅ ਹੁੰਦਾ ਵੀ ਘੱਟ ਤੋਂ ਘੱਟ ਪੱਚੀ ਲੱਖ ਰੁਪਈਆ ਚਾਹੀਦਾ। ਹੁਣ ਘਰਦਿਆਂ ਨੂੰ ਡਰਾਉਣ ਵਾਸਤੇ ਸਾਰਾ ਦਿਨ ਸਾਰੀ ਰਾਤ ਇਹ ਕੋਈ ਕਾਲ ਨਹੀਂ ਕਰਦੇ ਵੀ ਉਦੋਂ ਤੱਕ ਘਰ ਵਾਲੇ ਜਿਹੜੇ ਡਰ ਜਾਣ ਤੇ ਪੈਸੇ ਦੇਣ ਵਾਸਤੇ ਤਿਆਰ ਹੋ ਜਾਣ। ਸਵੇਰੇ ਫਿਰ ਫੋਨ ਕੀਤਾ ਜਾਂਦਾ ਤੇ ਉਸ ਤੋਂ ਅਗਲੀ ਕਾਰਵਾਈ ਜੋ ਕੁਝ ਵੀ ਪੁਲਿਸ ਕਰਦੀ ਹੈ। ਹੁਣ ਇਹਦੇ ਵਿੱਚ ਇਹ ਵੀ ਪਤਾ ਲੱਗਦਾ ਵੀ ਇਹਦੇ ਅਕਾਊਂਟ ਦੇ ਵਿੱਚ ਤਰਤਾਲੀ ਹਜ਼ਾਰ ਰੁਪਈਆ ਸੀ, ਜਿਹੜੇ ਇਹਨਾਂ ਵੱਲੋਂ ਕਢਾ ਲਏ ਜਾਂਦੇ ਨੇ, ਕੁਝ ਖਾਣ ਪੀਣ ਤੇ ਖਰਚ ਕਰ ਲਏ ਜਾਂਦੇ ਨੇ, ਗੱਡੀ ਦੇ ਵਿੱਚ ਡੀਜ਼ਲ, ਕਿਉਂਕਿ ਸਾਰਾ ਦਿਨ ਤੇ ਸਾਰੀ ਰਾਤ ਇਹਨੂੰ ਘੁਮਾਉਂਦੇ ਨੇ, ਇਹਨੂੰ ਇਹਦੀ ਗੱਡੀ ਦੇ ਵਿੱਚ ਕਿਡਨੈਪ ਕਰਕੇ ਰੱਖਦੇ ਨੇ। ਇਹਨੂੰ ਮਾਰਿਆ ਕੁੱਟਿਆ ਵੀ ਜਾਂਦਾ, ਇਹਦੇ ਜਿਹੜੇ ਸੋਨੇ ਦੇ ਗਹਿਣੇ ਪਾਏ ਹੋਏ ਸੀ ਉਹ ਵੀ ਇਹ ਤੋਂ ਕਢਾ ਲਏ ਜਾਂਦੇ ਨੇ। ਇਹ ਸਾਰਾ ਕੁਝ ਰਾਹੁਲ ਦੱਸਦਾ। ਜਦੋਂ ਫਿਰ ਉਹਨਾਂ ਲੜਕੀਆਂ ਦੀ ਉਹਨਾਂ ਲੜਕੀਆਂ ਦੇ ਵਿੱਚ ਇੱਕ ਹੁੰਦੀ ਹੈ ਅਨੁਜਾ, ਇੱਕ ਕ੍ਰਿਤਿਕਾ, ਇੱਕ ਲੜਕੀ ਹੁੰਦੀ ਹੈ ਭਾਰਤੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ। ਫਿਰ ਜੋ ਕੁਝ ਉਹ ਦੱਸਦੀਆਂ ਨੇ, ਉਦੋਂ ਬਾਅਦ ਪੁਸ਼ਪਾ ਜੈਨ ਨੂੰ ਗ੍ਰਿਫਤਾਰ ਕੀਤਾ ਜਾਂਦਾ। ਜਿਹੜੀ ਕ੍ਰਿਤਿਕਾ ਤੇ ਅਨੁਜਾ ਹੁੰਦੀਆਂ ਨੇ, ਇਹ ਦੋਨੋਂ ਜੈਨ ਹੁੰਦੀਆਂ ਤੇ ਪੁਸ਼ਪਾ ਜੈਨ ਦੀਆਂ ਲੜਕੀਆਂ ਹੁੰਦੀਆਂ ਨੇ। ਜਿਹੜੀ ਭਾਰਤੀ ਹੁੰਦੀ ਹੈ ਉਹ ਅੱਡ ਇਹਨਾਂ ਦੀ ਸਹੇਲੀ ਹੁੰਦੀ ਹੈ, ਇਹਨਾਂ ਦੀ ਗੈਂਗ ਦੇ ਵਿੱਚ ਸ਼ਾਮਲ ਹੁੰਦੀ ਹੈ ਭਾਰਤੀ ਲੋਧੀ। ਫਿਰ ਇਹਨਾਂ ਦੇ ਕਈ ਹੋਰ ਜਿਹੜੇ ਕੇਸ ਸੀ ਉਹ ਖੁੱਲ੍ਹ ਕੇ ਬਾਹਰ ਆਉਂਦੇ ਨੇ। ਪੁਸ਼ਪਾ ਜੈਨ ਦੇ ਪਤੀ ਦੀ ਮੌਤ ਹੋ ਚੁੱਕੀ ਸੀ। ਉਹ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਕ ਵਧੀਆ ਇਨਸਾਨ ਬਣਾਉਣ ਦੀ ਬਜਾਏ, ਲੜਕੀਆਂ ਨੂੰ ਵਿਆਹ ਕੇ ਉਹਨਾਂ ਦੇ ਘਰ ਤੋਰਨ ਦੀ ਬਜਾਏ ਵੀ ਆਪਣੇ ਘਰ ਵਧੀਆ ਤਰੀਕੇ ਇੱਕ ਆਸਾਨ ਰਸਤਾ ਚੁਣਦੀ ਹੈ ਪੈਸੇ ਕਮਾਉਣ ਦਾ। ਉਹਦੇ ਵਿੱਚ ਆਪਣੀਆਂ ਦੋ ਲੜਕੀਆਂ ਨੂੰ ਵੀ ਸ਼ਾਮਲ ਕੀਤਾ ਜਾਂਦਾ। ਹੁਣ ਜਿਹੜੇ ਕਈ ਕੇਸ ਖੁੱਲ੍ਹ ਕੇ ਸਾਹਮਣੇ ਆਉਂਦੇ ਨੇ, ਜਦੋਂ ਇਹਨਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ, ਜਿਹੜੀ ਪੁਸ਼ਪਾ ਜੈਨ ਹੁੰਦੀ ਹੈ ਆਪਣੀ ਬੇਟੀ ਅਨੁਜਾ ਦਾ ਰਿਸ਼ਤਾ ਕਰਦੀ ਹੈ ਦਮੋਹ ਦੇ ਵਿੱਚ, ਤੇ ਜਿਸ ਦਿਨ ਵਿਆਹ ਹੁੰਦਾ ਉਦੋਂ ਅਗਲੇ ਦਿਨ ਹੀ ਉੱਥੋਂ ਇਹਦੀ ਲੜਕੀ ਫਰਾਰ ਹੋ ਜਾਂਦੀ ਹੈ। ਉਹਨਾਂ ਵੱਲੋਂ ਵੀ ਇੱਕ ਐਫ ਆਈ ਆਰ ਕਰਵਾਈ ਜਾਂਦੀ ਹੈ, ਜਿਹਦੇ ਵਿੱਚ ਇਹਦੀ ਗ੍ਰਿਫਤਾਰੀ ਨਹੀਂ ਹੁੰਦੀ। ਸਾਢੇ ਚਾਰ ਲੱਖ ਦੀ ਠੱਗੀ ਵੱਜਦੀ ਹੈ ਉਹਦੇ ਵਿੱਚ। ਫਿਰ ਇਹ ਜਿਹੜੀ ਭਾਰਤੀ ਲੋਧੀ ਹੁੰਦੀ ਹੈ, ਉਹਦਾ ਰਿਸ਼ਤਾ ਕਰਾਇਆ ਜਾਂਦਾ ਇੱਕ ਮਹੀਪ ਸਿੰਘ ਦੇ ਬੰਦੇ ਦੇ ਨਾਲ, ਤੇ ਜਿਹੜੀ ਵਿਚੋਲਣ ਹੁੰਦੀ ਹੈ ਪੁਸ਼ਪਾ ਜੈਨ ਹੁੰਦੀ ਹੈ, ਜਿਹਦੇ ਵਿੱਚ ਦੋ ਲੱਖ ਰੁਪਈਆ ਲਿਆ ਜਾਂਦਾ। ਉੱਥੋਂ ਭਾਰਤੀ ਲੋਧੀ ਵੀ ਫਰਾਰ ਹੋ ਜਾਂਦੀ ਹੈ।
ਇਹ ਦੋ ਕੇਸ ਉਦੋਂ ਬਾਅਦ ਜਿਹੜੀ ਅਠਾਰਾਂ ਸਾਲ ਦੀ ਕ੍ਰਿਤਿਕਾ ਹੁੰਦੀ ਹੈ, ਉਹਦਾ ਵਿਆਹ ਕਰਾਇਆ ਜਾਂਦਾ ਹੈ ਤੇ ਉਹ ਵੀ ਉੱਥੋਂ ਪੈਸਾ ਲੈ ਕੇ ਫਰਾਰ ਹੋ ਜਾਂਦੀ ਹੈ। ਇੱਕ ਤੋਂ ਬਾਅਦ ਇੱਕ, ਇਹ ਹਜੇ ਤੱਕ ਜਿਹੜੀਆਂ ਤਿੰਨ ਸਟੋਰੀਆਂ ਇਹ ਸਾਹਮਣੇ ਆਉਂਦੀਆਂ ਨੇ ਤੇ ਇੱਕ ਰਾਹੁਲ ਵਾਲਾ ਕੇਸ, ਇਹ ਚਾਰ ਸਾਹਮਣੇ ਆ ਚੁੱਕੀਆਂ ਸੀ। ਇਹਨਾਂ ਦੇ ਵਿੱਚ ਦੋ ਲੜਕੇ ਇਹਨਾਂ ਦੇ ਨਾਲ ਸ਼ਾਮਲ ਹੁੰਦੇ ਸੀ, ਸੰਜੇ ਤੇ ਭਗਵਾਨ ਸਿੰਘ। ਇਹ ਛੇ ਜਣਿਆਂ ਦਾ ਇੱਕ ਗਰੋਹ ਸੀ ਤੇ ਇਹ ਗਰੋਹ ਦੀ ਜਿਹੜੀ ਸਰਗਨਾ ਸੀ, ਜੇ ਗਰੋਹ ਦੀ ਸਰਦਾਰ ਕਹਿ ਲਈਏ, ਪੁਸ਼ਪਾ ਜੈਨ ਸੀ, ਜਿਹਦੇ ਵਿੱਚ ਉਹਨੇ ਆਪਣੀ ਅਠਾਈ ਸਾਲ ਦੀ ਅਨੁਜਾ ਤੇ ਅਠਾਰਾਂ ਸਾਲ ਦੀ ਕ੍ਰਿਤਿਕਾ, ਜਿਹੜੀਆਂ ਦੋ ਦੀਆਂ ਬੇਟੀਆਂ ਹੁੰਦੀਆਂ ਨੇ, ਇੱਕ ਅਠਾਰਾਂ ਸਾਲ ਦੀ ਭਾਰਤੀ ਲੋਧੀ, ਇਹ ਤਿੰਨਾਂ ਲੜਕੀਆਂ ਨੂੰ ਹਥਿਆਰ ਵਾਂਗੂ ਇਸਤੇਮਾਲ ਕਰਦੀ ਹੈ ਪੈਸੇ ਕਮਾਉਣ ਲਈ। ਲੋਕਾਂ ਨੂੰ ਲੁੱਟਣ ਦੇ ਵਿੱਚ ਕਈ ਹਨੀ ਟਰੈਪ ਕੇਸ ਇਹਨਾਂ ਵੱਲੋਂ ਕੀਤੇ ਜਾਂਦੇ ਨੇ। ਤੇ ਅਖੀਰ ਇਹਨਾਂ ਦੇ ਹੱਥ ਕੀ ਆਇਆ? ਪੁਲਿਸ ਇਹਨਾਂ ਛੇ ਜਣਿਆਂ ਨੂੰ ਅਰੈਸਟ ਕਰਕੇ ਕੋਰਟ ਦੇ ਵਿੱਚ ਪੇਸ਼ ਕਰਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਹਜੇ ਚੱਲਦੀ ਹੈ। ਹੁਣ ਇੱਥੇ ਜੇ ਪੁਸ਼ਪਾ ਸਿਆਣੀ ਹੁੰਦੀ, ਦੋ ਬੇਟੀਆਂ ਸੀ, ਬੇਟੀਆਂ ਦਾ ਵਿਆਹ ਕਰਦੀ, ਹਾਲਾਂਕਿ ਵਿਆਹ ਉਹਨਾਂ ਦਾ ਹੋ ਹੀ ਗਿਆ ਸੀ ਤੇ ਉਹ ਆਪਣੇ ਘਰ ਸਹੀ ਸਲਾਮਤ ਹੱਸਦੀਆਂ ਵਸਦੀਆਂ। ਪਰ ਇਸ ਮਾਂ ਨੇ ਐਸੀ ਪੁੱਠੀ ਚਾਟ ਤੇ ਉਹਨਾਂ ਨੂੰ ਲਾਇਆ, ਨਾ ਤਾਂ ਉਹਨਾਂ ਦੇ ਘਰ ਵਸਣ ਦਿੱਤੇ, ਅਖੀਰ ਉਹ ਜੇਲ੍ਹ ਦੇ ਵਿੱਚ ਜਾਂਦੀਆਂ ਨੇ ਤੇ ਆਪ ਵੀ ਜੇਲ੍ਹ ਦੇ ਵਿੱਚ ਜਾਂਦੀ ਹੈ ਤੇ ਨਾਲ ਤਿੰਨ ਜਣੇ ਹੋਰ ਵੀ ਜਿਹੜੇ ਨੇ ਉਹ ਵੀ ਜੇਲ੍ਹ ਦੇ ਵਿੱਚ ਜਾਂਦੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਰਾਹੁਲ ਵਿਆਹਿਆ ਵਰਿਆ ਸੀ, ਜੇ ਉਹ ਇਸ ਚੱਕਰਾਂ ਦੇ ਵਿੱਚ ਨਾ ਪੈਂਦਾ ਤਾਂ ਉਹਦੇ ਨਾਲ ਵੀ ਇਹ ਸਾਰਾ ਕੁਝ ਨਹੀਂ ਸੀ ਹੋਣਾ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।